ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਮਾਗੋ ਦੇ ਪਿਆਰੇ, ਤੁਮਰੀ ਕਿਰਪਾ ਕੌਣ ਕੌਣ ਨ ਤਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਆਰੰਭ ਦੇ ਵਿੱਚ ਹੀ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੋ ਮਰਜ਼ੀ ਦੇਖੋ, ਜੋ ਮਰਜ਼ੀ ਸੁਣੋ, ਪਰ ਗੁਰੂ ਦੀ ਗੱਲ ਜ਼ਰੂਰ ਸੁਣੋ ਪਿਆਰਿਓ। ਜੇ ਕਿਸੇ ਪਾਸਿਓਂ ਜੇ ਅਸੀਂ ਮਾੜੇ ਪਾਸੇ ਲੱਗੇ ਆ ਨਾ, ਸਾਡੀ ਆਤਮਾ, ਸਾਡਾ ਮਨ, ਸਾਡਾ ਸਰੀਰ ਕਿਸੇ ਮਾੜੇ ਕੰਮਾਂ ਵਿੱਚ ਲੱਗਾ ਹੋਇਆ ਨਾ, ਤੇ ਗੁਰੂ ਦੀ ਗੱਲ ਜ਼ਰੂਰ ਸੁਣੋ ਪਿਆਰੇ। ਗੁਰੂ ਜੋ ਕਹਿੰਦਾ ਹੈ ਉਹ ਮੰਨ ਲਓ, ਮੰਨ ਕੇ ਕਥਾ ਸਰਵਣ ਕਰੋ, ਵੱਧ ਤੋਂ ਵੱਧ ਇਹਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਕਰੋ, ਆਪ ਦਾ ਭਲਾ ਹੋਵੇਗਾ। ਵੀ ਜਿਹੜੇ ਵਿਕਾਰਾਂ ਵਿੱਚ ਅਸੀਂ ਲੱਗ ਗਏ ਆ ਨਾ, ਮਾੜੀ ਜਿਹੀ ਕੋਈ ਵੀਡੀਓ ਇਦਾਂ ਦੀ ਆਉਂਦੀ ਹੈ, ਉੱਥੇ ਸੈਕਸ ਦੀ ਹੋਵੇ, ਕੋਈ ਹੋਰ ਬਕਵਾਸਬਾਜ਼ੀ ਹੋਵੇ, ਬੇਮਤਲਬ, ਜਿਹਨਾਂ ਗੱਲਾਂ ਦਾ ਕੋਈ ਮਤਲਬ ਹੀ ਨਹੀਂ ਹੈ, ਹੱਸ ਹੱਸਦੇ ਹਾਂ ਉਹਨਾਂ ਨੂੰ ਗੱਲਾਂ ਨੂੰ ਸੁਣ ਸੁਣ, ਬੇਕਾਰ ਦੀਆਂ ਗੱਲਾਂ ਨੂੰ ਸੁਣ ਸੁਣ ਕੇ, ਹੱਸ ਹੱਸ ਕੇ ਲਾਈਕ, ਸ਼ੇਅਰ, ਵਿਊ ਦਿੰਦੇ ਹਾਂ ਉਹਨਾਂ ਨੂੰ। ਅਸੀਂ ਉਸ ਚੀਜ਼ ਨੂੰ ਬੜ੍ਹਾਵਾ ਦੇ ਰਹੇ ਹਾਂ ਪਿਆਰੀ ਸਾਧ ਸੰਗਤ। ਅਸੀਂ ਉੱਧਰੋਂ ਰੁਕਣਾ ਹੈ, ਅਸੀਂ ਗੁਰੂ ਦੀ ਬਾਣੀ ਨੂੰ ਬੜ੍ਹਾਵਾ ਦੇਣਾ ਹੈ। ਇੱਥੇ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਿਆ ਕਰੋ ਜਿੰਨਾ ਕਰ ਸਕਦੇ ਹਾਂ। ਇਹ ਆਪਦੀ ਸੇਵਾ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਇ। ਅਸੀਂ ਸੇਵਾ ਕਰਦੇ ਹਾਂ, ਗੁਰਬਾਣੀ ਦੀ ਖੋਜ ਕਰਕੇ ਆਪ ਜੀ ਤੱਕ ਸ਼ਬਦ, ਕਥਾ, ਵਿਚਾਰ ਲਿਆ ਕੇ ਆਉਂਦੇ ਹਾਂ। ਆਪ ਜੀ ਸਰਵਣ ਕਰਦੇ ਹੋ, ਆਪ ਜੀ ਦੀ ਆਤਮਾ ਨੂੰ ਸ਼ਾਂਤੀ, ਠੰਡਕ ਮਿਲਦੀ। ਇਸ ਦੀ ਕਾਰਨ ਸਾਡਾ ਇਹ ਜਨਮ ਮਰਨ ਕੱਟਿਆ ਜਾਂਦਾ ਹੈ। ਇਸ ਕਰਕੇ ਪਿਆਰੀ ਸਾਧ ਸੰਗਤ, ਅਸਾਂ ਵੱਧ ਤੋਂ ਵੱਧ ਇਸ ਨੂੰ ਸੁਣਨਾ ਹੈ ਤੇ ਅੱਗੇ ਤੱਕ ਪਹੁੰਚਾਉਣਾ ਹੈ। ਸਾਰੀ ਦੁਨੀਆ ਵਿੱਚ ਪਹੁੰਚਾ ਕੇ ਗੁਰੂ ਦੀਆਂ ਵਡਿਆਈਆਂ, ਗੁਰੂ ਦੀਆਂ ਸਿਫਤਾਂ ਹਾਸਲ ਕਰਨੀਆਂ ਹਨ। ਸੋ ਪਿਆਰੀ ਸਾਧ ਸੰਗਤ, ਆਓ ਅੱਜ ਦੀ ਕਥਾ ਆਰੰਭ ਕਰੀਏ।
ਸਾਹਿਬ ਫਰਮਾਨ ਕਰਦੇ ਹਨ, ਰਹਾਉ ਦੀ ਪੰਕਤੀ ਅੰਦਰ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ, ਕਹਿੰਦੇ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਕਹਿੰਦੇ ਚੰਗੇ ਭਾਗਾਂ ਵਾਲਿਆਂ ਨੂੰ ਗੁਰੂ ਰੂਪ, ਗੁਰੂ ਪਿਤਾ ਰੂਪ ਸਾਨੂੰ ਸੰਤ ਰੂਪ ਪਰਮੇਸ਼ਰ ਘਰ ਵਿੱਚ ਹੀ ਮਿਲ ਗਿਆ। ਭਾਗ ਹੋਆ ਗੁਰ ਸੰਤ ਮਿਲਾਇਆ, ਗੁਰੂ ਰੂਪ ਵਿੱਚ, ਸੰਤ ਰੂਪ ਵਿੱਚ, ਪਿਤਾ ਰੂਪ ਵਿੱਚ ਸਾਨੂੰ ਪਰਮੇਸ਼ਰ ਮਿਲ ਗਿਆ। ਪ੍ਰਭ ਅਬਿਨਾਸੀ, ਅਬਿਨਾਸੀ ਪਿਤਾ ਸਾਨੂੰ ਘਰ ਵਿੱਚ ਹੀ ਮਿਲ ਗਿਆ। ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਸੇਵ ਕਰੀ ਪਲ ਚਸਾ ਨ ਵਿਛੜਾ। ਜਨ ਨਾਨਕ ਦਾਸ ਤੁਮਾਰੇ ਜੀਉ। ਇਹ ਚੌਥੀ ਚਿੱਠੀ ਅੱਜ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਸਿੱਖ ਪਾਸ, ਗੁਰੂ ਰਾਮਦਾਸ ਪਿਤਾ ਪਾਸ ਭੇਜੀ ਹੈ। ਚੌਥੀ ਚਿੱਠੀ, ਪਰ ਪਰੇਸ਼ਾਨ ਬਹੁਤ ਹਨ ਕਿ ਪਿਤਾ ਨੇ ਕੋਈ ਜਵਾਬ ਹੀ ਨਹੀਂ ਦਿੱਤਾ ਚਿੱਠੀ ਦਾ। ਤੇ ਚੌਥੀ ਚਿੱਠੀ ਭੇਜੀ ਤੇ ਉਹ ਵੀ ਪ੍ਰਿਥੀ ਚੰਦ ਨੇ ਰਸਤੇ ਵਿੱਚ ਹੀ ਰੋਕ ਕੇ ਚਿੱਠੀ ਫੜ ਲਈ। ਸੋ ਪਿਆਰੀ ਸਾਧ ਸੰਗਤ, ਅੱਜ ਚੌਥੀ ਤੇ ਪੰਜਵੀਂ ਚਿੱਠੀ ਦੀ ਗੱਲ ਹੈ। ਕਹਿੰਦੇ ਭਾਗਾਂ ਵਾਲੇ ਹਾਂ ਮਹਾਰਾਜ, ਸਾਨੂੰ ਪ੍ਰਭੂ ਰੂਪ ਅਬਿਨਾਸ਼ੀ ਪਿਤਾ ਸਾਨੂੰ ਘਰ ਵਿੱਚ ਹੀ ਮਿਲਿਆ। ਹੁਣ ਸਾਡਾ ਮਨ ਕਰਦਾ, ਸੇਵ ਕਰੀ ਪਲ ਚਸਾ ਨ ਵਿਛੜਾ, ਮੈਂ ਆਪ ਦੀ ਸੇਵਾ ਕਰਦਾ ਰਵਾਂ। ਪਿਤਾ ਜੀ, ਮੇਰੇ ਉੱਤੇ ਕਿਰਪਾ ਕਰੋ, ਮਿਹਰ ਕਰੋ, ਮੈਂ ਆਪ ਦੀ ਸੇਵਾ ਵਿੱਚ ਲੱਗਾ ਰਵਾਂ, ਮੈਨੂੰ ਦੂਰ ਨਾ ਕਰੋ ਆਪਣੇ ਤੋਂ। ਮੈਂ ਇੱਕ ਪਲ ਵੀ ਨਾ ਵਿਛੜਾਂ ਆਪ ਤੋਂ, ਮੇਰੇ ਤੇ ਐਸੀ ਕਿਰਪਾ ਕਰ ਦਿਓ। ਪਲ ਚਸਾ ਨ ਵਿਛੜਾਂ, ਜਨ ਨਾਨਕ ਦਾਸ ਤੁਮਾਰੇ ਜੀਉ। ਹੇ ਪਿਤਾ ਜੀ, ਹੇ ਮੇਰੇ ਸਾਹਿਬ, ਗੁਰੂ ਨਾਨਕ ਰੂਪ ਪਿਤਾ ਗੁਰੂ ਰਾਮਦਾਸ ਜੀ, ਮੈਂ ਇੱਕ ਪਲ ਵੀ ਆਪਣੇ ਤੋਂ ਦੂਰ ਨਾ ਕਰਿਓ। ਮੇਰੀ ਜੋ ਹਾਲਤ ਦਾ ਹੈ, ਹੁਣ ਮੈਂ ਹੀ ਜਾਣਦਾ। ਆਪ ਕਿਰਪਾ ਕਰਕੇ ਐਸੇ ਕਿਰਪਾ ਕਰ ਦਿਓ, ਮੈਂ ਪਲ ਵੀ ਚਸਾ ਨਾ ਵਿਛੜਾਂ ਆਪ ਜੀ ਕੋਲੋਂ, ਇੱਕ ਪਲ ਨਾ ਵਿਛੜਾਂ ਤੁਹਾਡੇ ਬਗੈਰ। ਇਹ ਚਿੱਠੀ ਲਿਖ ਕੇ ਮਹਾਰਾਜ ਨੇ ਜਦੋਂ ਹਰਿਮੰਦਰ ਸਾਹਿਬ ਭੇਜੀ ਗੁਰੂ ਰਾਮਦਾਸ ਜੀ ਪਾਸ, ਤਾਂ ਰਪਥੀਏ ਨੇ ਇਹ ਵੀ ਰੋਕ ਲਈ। ਉਦੋਂ ਦੇ ਪੰਜਵੀਂ ਚਿੱਠੀ ਲਿਖਣ ਲੱਗੇ ਨੇ ਗੁਰੂ ਪੰਚਮ ਪਿਤਾ ਜੀ।
ਤੇ ਅੱਜ ਚਿੱਠੀ ਲਿਖ ਕੇ ਕੀ ਕਹਿੰਦੇ ਨੇ? ਹਉ ਕੋਲੀ ਜੀਉ ਘੋਲ ਕਮਾਈ। ਕਹਿੰਦੇ ਨੇ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀ। ਹਉ ਕੋਲੀ ਜੀਉ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਹਉ ਕੋਲੀ, ਪੰਜਵੀਂ ਚਿੱਠੀ ਅੱਜ ਲਿਖ ਰਹੇ ਨੇ। ਹਉ ਕੋਲੀ ਜਿਉ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਮਹਾਰਾਜ ਕਹਿੰਦੇ, ਭਈ ਸੇਵਕਾ, ਚਿੱਠੀਆਂ ਅਸੀਂ ਲਿਖੀਆਂ ਗੁਰੂ ਪਾਤਸ਼ਾਹ ਨੂੰ, ਪਰ ਜਵਾਬ ਨਹੀਂ ਆਇਆ। ਐਸਾ ਹੋ ਨਹੀਂ ਸਕਦਾ ਕਿ ਅਸੀਂ ਪਿਤਾ ਨੂੰ ਚਿੱਠੀ ਲਿਖੀਏ ਕਿ ਜਵਾਬ ਨਾ ਆਵੇ। ਇਹ ਚਿੱਠੀਆਂ ਕਿੱਥੇ ਗਈਆਂ? ਕਿਹਨੂੰ ਦੇ ਕੇ ਆ ਜਾਂਦਾ ਇਹ ਚਿੱਠੀਆਂ? ਕਹਿੰਦੇ, ਮਹਾਰਾਜ, ਮੈਂ ਚਿੱਠੀ ਲੈ ਕੇ ਡਿਉਢੀ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰਦਾ ਤਾਂ ਪ੍ਰਿਥੀ ਚੰਦ ਜੀ ਆ ਜਾਂਦੇ ਨੇ। ਉਹ ਕਹਿੰਦੇ, ਸਾਨੂੰ ਦੇ ਦਿਓ, ਅਸੀਂ ਅਗਾਂਹ ਦੇ ਦਾਂਗੇ। ਅਸੀਂ ਫਿਰ ਉਹਨਾਂ ਨੂੰ ਫੜਾ ਦਈਦੀ ਹੈ। ਕਹਿੰਦੇ, ਅੱਛਾ। ਕਹਿੰਦੇ, ਆਹ ਜਿਹੜੀ ਹੁਣ ਚਿੱਠੀ ਅਸੀਂ ਅੱਜ ਭੇਜਣ ਲੱਗੇ ਆਂ ਨਾ, ਇਹ ਕਿਸੇ ਨੂੰ ਦੇਣੀ ਨਹੀਂ ਹੈ। ਜੋ ਮਰਜ਼ੀ ਕੋਈ ਕਹੇ ਕਿ ਮੈਂ ਦੇ ਦੂੰਗਾ, ਮੈਂ ਇਹ ਕਰ, ਨਹੀਂ, ਤੁਸੀਂ ਆਪ ਜਾ ਕੇ ਗੁਰੂ ਰਾਮਦਾਸ ਜੀ ਦੇ ਚਰਨ ਸਪਰਸ਼ ਕਰਕੇ, ਸਾਡੀ ਬੇਨਤੀ ਕਰਕੇ ਇਹ ਚਿੱਠੀ ਉਹਨਾਂ ਨੂੰ ਪਹੁੰਚਾਉਣੀ। ਇਸੇ ਤਰ੍ਹਾਂ ਹੋਇਆ। ਸੇਵਕ ਜਦੋਂ ਚਿੱਠੀ ਲੈ ਕੇ ਪਹੁੰਚਿਆ ਤੇ ਪ੍ਰਿਥੀ ਚੰਦ ਕਹਿੰਦੇ, ਭਈ ਚਿੱਠੀ ਲੈ ਕੇ ਆਇਆ ਕੋਈ, ਇਹ ਸਾਨੂੰ ਦੇ ਦੇ, ਅਸੀਂ ਅਗਾਂਹ ਪਹੁੰਚਾ ਦਾਂਗੇ ਭਾਈ, ਅੱਗੇ ਵੀ ਪਹੁੰਚ ਗਈਆਂ। ਕਹਿੰਦੇ, ਨਹੀਂ ਪਹੁੰਚੀਆਂ ਮਹਾਰਾਜ, ਅੱਜ ਸਾਨੂੰ ਹੁਕਮ ਹੈ ਕਿ ਅੱਜ ਅਸੀਂ ਗੁਰੂ ਰਾਮਦਾਸ ਜੀ ਪਾਸ ਹੀ ਜਾ ਕੇ ਚਿੱਠੀ ਪਹੁੰਚਾਣੀ ਹੈ। ਗੁਰੂ ਮਹਾਰਾਜ ਬੈਠੇ ਸਿੰਘਾਸਨ ਤੇ, ਸੰਗਤਾਂ ਦਾ ਦੀਵਾਨ ਸਜਿਆ ਹੈ। ਸੇਵਕ ਨੇ ਜਾ ਕੇ, ਜੋ ਚਿੱਠੀ ਲੈ ਕੇ ਲਾਹੌਰ ਤੋਂ ਆਇਆ ਸੀ, ਨਮਸਕਾਰ ਕਰਕੇ ਗੁਰੂ ਚਰਨਾਂ ਵਿੱਚ ਬੈਠ ਕੇ ਬੇਨਤੀ ਕੀਤੀ ਕਿ ਮਹਾਰਾਜ, ਆਪ ਦੀ ਸੇਵਾ ਵਿੱਚ ਇਹ ਚਿੱਠੀ ਹਾਜ਼ਰ ਕਰਨ ਲੱਗੇ ਹਾਂ, ਕਿਰਪਾ ਕਰੋ, ਮਿਹਰ ਕਰੋ, ਆਗਿਆ ਬਖਸ਼ਿਸ਼ ਕਰੋ। ਤੇ ਮਹਾਰਾਜ ਕਹਿੰਦੇ, ਲਿਆਓ। ਚਿੱਠੀ ਪੜ੍ਹਦੇ ਨੇ ਗੁਰੂ ਪੰਚਮ ਪਿਤਾ, ਗੁਰੂ ਪੰਚਮ ਪਾਤਸ਼ਾਹ ਜੀ ਦੀ, ਤੇ ਉਹਦੇ ਵਿੱਚ ਇਹਦਾ ਜ਼ਿਕਰ ਆਉਂਦਾ ਹੈ। ਪਹਿਲੀਆਂ ਜੋ ਚਿੱਠੀਆਂ ਭੇਜੀਆਂ ਨੇ, ਉਹਨਾਂ ਦਾ ਜ਼ਿਕਰ ਵੀ ਨੰਬਰ ਪਾ ਕੇ ਭੇਜਦੇ ਨੇ। ਮੈਂ ਅੱਜ ਚੌਥੀ ਚਿੱਠੀ ਜਾਂ ਅੱਜ ਪੰਜਵੀਂ ਚਿੱਠੀ ਭੇਜਣ ਲੱਗਾ। ਤੇ ਜਦੋਂ ਮਹਾਰਾਜ ਜੀ ਨੇ ਪੜ੍ਹਿਆ ਤੇ ਕਹਿੰਦੇ, ਇਹ ਤੋਂ ਪਹਿਲਾਂ ਵੀ ਲਿਆਇਆ ਸੀ ਚਿੱਠੀਆਂ ਤੂੰ? ਕਹਿੰਦੇ, ਹਾਂਜੀ। ਕਹਿੰਦੇ, ਫਿਰ ਉਹ ਸਾਨੂੰ ਦਿੱਤੀਆਂ ਨਹੀਂ? ਕਹਿੰਦੇ, ਉਹ ਪ੍ਰਿਥੀ ਚੰਦ ਜੀ ਨੇ ਸਾਤੋਂ ਰਸਤੇ ਵਿੱਚ ਹੀ ਲੈ ਲਈਆਂ ਸੀ। ਕਹਿੰਦੇ ਵੀ ਗੁਰੂ ਸਾਹਿਬ ਨੂੰ ਅਸੀਂ ਪਹੁੰਚਦੀ ਕਰ ਦੇਵਾਂਗੇ, ਪਰ ਸਾਨੂੰ ਨਹੀਂ ਪਤਾ ਜੀ ਆਪਕੋ ਪਹੁੰਚੀ ਹੈ ਜਾਂ ਨਹੀਂ, ਪਰ ਅਸੀਂ ਦੇ ਕੇ ਗਏ ਹਾਂ। ਗੁਰੂ ਮਹਾਰਾਜ ਨੇ ਪ੍ਰਿਥੀ ਚੰਦ ਨੂੰ ਬੁਲਾਇਆ, ਪ੍ਰਿਥੀ ਚੰਦ, ਵੀ ਆਹ ਅਰਜਨ ਦੀਆਂ ਚਿੱਠੀਆਂ ਲਾਹੌਰ ਤੋਂ ਆਈਆਂ, ਇਹ ਅੱਜ ਪੰਜਵੀਂ ਚਿੱਠੀ ਹੈ, ਪਹਿਲੀਆਂ ਕਿੱਥੇ ਨੇ ਚਾਰ ਭਾਈ? ਸੇਵਕ ਤੇ ਤੈਨੂੰ ਦੇ ਕੇ ਗਿਆ ਨਾ, ਸਿੱਖ ਤੈਨੂੰ ਦੇ ਕੇ ਗਿਆ ਸੀ, ਕਿੱਥੇ ਆ ਚਿੱਠੀਆਂ? ਲਿਆਂਦੀਆਂ। ਉਹ ਲਿਆ ਕੇ ਫਿਰ ਇਹਨਾਂ ਚਿੱਠੀਆਂ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਵਾ ਦਿੱਤਾ ਹੈ। ਬਾਣੀ ਵਿੱਚ, ਬਾਣੀ ਦੀ ਰਚਨਾ ਹੋ ਗਈ ਹੈ। ਇਹ ਬਾਣੀ ਹੀ ਸੀ, ਬਾਣੀ ਕੇ ਬੋਹਤਾ, ਗੁਰੂ ਕਾ ਦੋਹਤਾ, ਬਾਣੀ ਕਾ ਬੋਹਤਾ। ਤੇ ਗੁਰੂ ਮਹਾਰਾਜ ਨੇ ਉਹ ਚਿੱਠੀਆਂ ਲੈ ਕੇ ਤੁਰੰਤ ਆਪਣੇ ਸੇਵਕਾਂ ਨੂੰ ਭੇਜਿਆ ਕਿ ਜਾਓ, ਬੜੇ ਪਿਆਰ ਸਤਿਕਾਰ ਦੇ ਨਾਲ ਸਾਡੇ ਬੱਚੇ ਨੂੰ, ਸਾਡੇ ਬੱਚੇ ਸੇਵਕ ਨੂੰ ਲੈ ਕੇ ਸਾਡੇ ਪਾਸ ਆਓ। ਸੰਗਤ ਦੇ ਰੂਪ ਵਿੱਚ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਲਾਹੌਰ ਨਮਸਕਾਰ ਕੀਤੀ ਹੈ। ਉਸ ਟਾਈਮ ਗੁਰੂ ਗੱਦੀ ਨਹੀਂ ਸੀ ਮਿਲੀ ਹੋਈ। ਉਸ ਟਾਈਮ ਤੇ ਪੁੱਤਰ ਦੇ ਰੂਪ ਵਿੱਚ ਹੀ ਸੇਵਾ ਕਰ ਰਹੇ ਸਨ ਗੁਰੂ ਅਰਜਨ ਦੇਵ ਜੀ ਮਹਾਰਾਜ। ਤੇ ਜਿਸ ਤਰ੍ਹਾਂ ਗੁਰੂ ਸਾਹਿਬ ਦਾ ਹੁਕਮ ਸੀ, ਭਾਈ ਬੜੇ ਪਿਆਰ, ਅਦਬ, ਸਤਿਕਾਰ ਦੇ ਨਾਲ ਉਹਨਾਂ ਨੂੰ ਲੈ ਕੇ ਆਓ, ਉਸੇ ਤਰ੍ਹਾਂ ਲੈ ਕੇ ਜਦੋਂ ਮਹਾਰਾਜ ਜੀ ਪਾਸ ਪਹੁੰਚੇ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਸਿੰਘਾਸਨ ਹੀ ਉਹਨਾਂ ਨੂੰ ਸੌਂਪ ਦਿੱਤਾ। ਕਹਿੰਦੇ, ਇੰਨਾ ਪਿਆਰ ਮੇਰੇ ਸੇਵਕ ਦਾ, ਮੇਰੇ ਬੱਚੇ ਦਾ, ਇਹਨਾਂ ਸ਼ਬਦਾਂ ਵਿੱਚ ਇੰਨਾ ਪਿਆਰ ਲਿਖਿਆ ਕਿ ਮੈਂ ਤੇਰੇ ਤੋਂ ਬਗੈਰ ਰਹਿ ਹੀ ਨਹੀਂ ਸਕਦਾ, ਮੇਰੀ ਤੇ ਜਾਨ ਨਿਕਲੀ ਜਾਂਦੀ ਹੈ ਮਹਾਰਾਜ, ਮੈਂ ਕੀ ਕਰਾਂ, ਕਿੱਦਾਂ ਰਵਾਂ, ਮੈਂ ਬੜੀ ਮੁਸ਼ਕਲ ਨਾਲ ਰਹਿ ਰਿਹਾ, ਆਪ ਦੇ ਹੁਕਮ ਨੂੰ ਮੈਂ ਨਾਮੁਮਕਿਨ ਨਹੀਂ ਕਰ ਸਕਦਾ, ਹੁਕਮ ਦਾ ਮੈਂ ਮੰਨਣਾ ਜ਼ਰੂਰੀ ਹੈ, ਪਰ ਮੈਂ ਰਹਿ ਵੀ ਨਹੀਂ ਸਕਦਾ। ਇਹਨਾਂ ਸ਼ਬਦਾਂ ਰਾਹੀਂ ਐਸਾ ਪਿਆਰ ਗੁਰੂ ਮਹਾਰਾਜ ਨੇ ਸਰਵਣ ਕਰਕੇ, ਪਿਆਰਿਓ ਸਾਧ ਸੰਗਤ ਜੀ, ਆਪਣਾ ਸਿੰਘਾਸਨ ਹੀ ਗੁਰੂ ਅਰਜਨ ਨੂੰ ਦੇ ਦਿੱਤਾ। ਸੋ ਪਿਆਰਿਓ, ਅਸੀਂ ਵੀ ਜੇ ਇਸ ਤਰ੍ਹਾਂ ਗੁਰੂ ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਨਾਜ਼ਰ ਹੋ ਕੇ ਬੇਨਤੀਆਂ ਸੁਣਾਂਗੇ, ਕਥਾ ਸੁਣਾਂਗੇ, ਬੇਨਤੀਆਂ ਕਰਾਂਗੇ ਅਰਦਾਸ ਵਿੱਚ, ਤੇ ਸਾਨੂੰ ਵੀ ਮਹਾਰਾਜ ਆਪਣੇ ਚਰਨਾਂ ਨਾਲ ਜ਼ਰੂਰ ਜੋੜ ਦੇਵੇਗਾ। ਸੋ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਿਨ੍ਹਾਂ ਨੇ, ਨਵੀਂ ਸੰਗਤ ਜੁੜ ਰਹੀ ਹੈ ਭਾਈ, ਜਿਨ੍ਹਾਂ ਨੇ ਪਹਿਲਾਂ ਕੀਤਾ ਹੈ, ਉਹ ਲਾਈਕ ਸ਼ੇਅਰ ਕਰਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕਰ ਦਿੱਤਾ, ਨਹੀਂ ਕੀਤਾ, ਉਹ ਕਰੋ। ਅਤੇ ਅੱਗੇ ਲਾਈਕ ਸ਼ੇਅਰ ਜ਼ਰੂਰ ਕਰੋ। ਇਹਦਾ ਜਿੰਨਾ ਪਸਾਰਾ ਕਰੋਗੇ, ਹੋਰ ਮਾੜੀਆਂ ਮੂਵੀਆਂ ਮਤ ਦੇਖੋ, ਮਾੜੀਆਂ ਵੀਡੀਓ ਮਤ ਦੇਖੋ ਪਿਆਰੀ ਸਾਧ ਸੰਗਤ ਜੀ, ਇਹਦੇ ਨਾਲ ਸਾਡੀ ਮਤ ਬੁੱਧੀ ਖਰਾਬ ਹੁੰਦੀ ਹੈ। ਆਪਾਂ ਨੇ ਇਸ ਸੰਸਾਰ ਤੋਂ, ਭਵਸਾਗਰ ਤੋਂ ਪਾਰ ਹੋਣਾ ਹੈ ਤੇ ਪੰਚਮ ਪਾਤਸ਼ਾਹ ਜੀ ਦੇ ਇਹਨਾਂ ਸ਼ਬਦਾਂ ਨੂੰ ਸੁਣ ਸੁਣ ਕੇ, ਸੁਣ ਸੁਣ ਕੇ ਆਪਾਂ ਅਗਾਂਹ ਵਧਣਾ ਹੈ, ਸੰਸਾਰ ਸਾਗਰ ਤੋਂ ਪਾਰ ਹੋਣਾ ਹੈ। ਤੋ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਫਤਿਹ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।